ਅਸੀਂ ਤੁਹਾਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਦਰਸ਼ਨ ਕਰਾਵਾਂਗੇ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਨੇ ਗਿੱਦੜਾਂ ਤੋਂ ਸ਼ੇਰ ਬਣਾਇਆ ਅਤੇ ਸਵਾ ਸਵਾ ਲੱਖ ਦੇ ਨਾਲ ਇੱਕ ਸਿੱਖ ਨੂੰ ਲੜਾਇਆ। ਇਸ ਧਰਤੀ ਦੀ ਜਿਹੜੀ ਮਹਾਨਤਾ ਏ, ਉਹ ਇਸ ਦੇ ਇਤਿਹਾਸ ਤੋਂ ਜਾਣੀ ਜਾਂਦੀ ਹੈ। ਅੱਜ ਅਸੀਂ ਉਸ ਧਰਤੀ ਦੇ ਦਰਸ਼ਨ ਕਰਨ ਲਈ ਜਾ ਰਹੇ ਹਾਂ। ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸਿੱਖ ਇਤਿਹਾਸ ਨਾਲ ਸੰਬੰਧਿਤ ਵੱਖ-ਵੱਖ ਥਾਵਾਂ ਦੇ ਦਰਸ਼ਨ ਕਰਾਵਾਂਗੇ ਅਤੇ ਉਹ ਲੁਕੀਆਂ ਥਾਵਾਂ ਦੇ ਵੀ ਦਰਸ਼ਨ ਕਰਾਵਾਂਗੇ ਜਿਹੜੀਆਂ ਸਿੱਖ ਇਤਿਹਾਸ ਨਾਲ ਸੰਬੰਧਿਤ ਹਨ। ਇਹ ਅਨੰਦਪੁਰ ਸਾਹਿਬ ਜਿਹੜੀ ਧਰਤੀ ਹੈ, ਇਹ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਵਸਾਈ ਸੀ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਧਰਤੀ ਨੂੰ ਰੰਗ ਭਾਗ ਲਾਏ ਸੀ। ਇਸ ਧਰਤੀ ਤੇ ਹੀ ਖਾਲਸਾ ਧਰਮ ਹੈ ਜਿਹੜਾ ਸਿੱਖ ਧਰਮ, ਉਹਦੀ ਨੀਂਹ ਰੱਖੀ ਗਈ ਸ੍ਰੀ ਕੇਸਗੜ੍ਹ ਸਾਹਿਬ ਵਿਖੇ। ਅਤੇ ਸਿੱਖ ਧਰਮ ਜਿਹੜਾ ਬਹੁਤ ਮਹਾਨ ਧਰਮ ਹੈ, ਉਸ ਧਰਮ ਨੇ ਇਸ ਧਰਤੀ ਤੋਂ ਹੀ ਵੱਖ-ਵੱਖ ਤਰ੍ਹਾਂ ਦੀਆਂ ਕੁਰਬਾਨੀਆਂ ਕਰਕੇ ਇੱਕ ਨਵਾਂ ਇਤਿਹਾਸ ਹੈ ਜਿਹੜਾ ਉਹ ਸਿਰਜਿਆ। ਕਈ ਅਲੱਗ-ਅਲੱਗ ਜੰਗਾਂ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਧਰਤੀ ਤੇ ਕੀਤੀਆਂ। ਹੁਣ ਤੁਸੀਂ ਦੇਖ ਸਕਦੇ ਹੋ, ਇਹ ਅਨੰਦਪੁਰ ਸਾਹਿਬ ਦੀ ਜਿਹੜੀ ਧਰਤੀ ਦੀ ਸ਼ੁਰੂਆਤ ਹੋ ਚੁੱਕੀ ਹੈ। ਤੁਸੀਂ ਗੇਟ ਦੇ ਦਰਸ਼ਨ ਕਰ ਸਕਦੇ ਹੋ। ਬਹੁਤ ਸੋਹਣਾ ਗੇਟ ਹੈ ਜਿਹੜਾ ਉਹ ਗੁੰਬਦ ਉੱਤੇ ਬਣਿਆ ਹੋਇਆ, ਬਹੁਤ ਸੋਹਣਾ ਗੇਟ ਹੈ। ਇਸ ਗੇਟ ਦੇ ਅੱਗੋਂ ਅਨੰਦਪੁਰ ਸਾਹਿਬ ਦੀ ਧਰਤੀ ਸ਼ੁਰੂ ਹੋ ਜਾਂਦੀ ਹੈ, ਜਿਹੜੀ ਸਿੱਖ ਧਰਮ ਦੀ ਪੈਦਾਇਸ਼ ਵਾਲੀ ਧਰਤੀ ਹੈ। ਇਸ ਧਰਤੀ ਤੋਂ ਹੀ ਸਿੱਖ ਧਰਮ ਦਾ ਜਨਮ ਹੋਇਆ ਅਤੇ ਸਿੱਖ ਧਰਮ ਨੇ ਵੱਖ-ਵੱਖ ਤਰ੍ਹਾਂ ਦੀਆਂ ਪ੍ਰਾਪਤੀਆਂ ਕੀਤੀਆਂ। ਹੁਣ ਤੁਸੀਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਇਹ ਤਖਤ ਸਿੱਖਾਂ ਦੇ ਮਹਾਨ ਤਖਤਾਂ ਦੇ ਵਿੱਚੋਂ ਇੱਕ ਤਖਤ ਹੈ। ਇਸ ਤਖਤ ਦੇ ਉੱਤੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਵਿਸਾਖੀ ਵਾਲੇ ਦਿਨ ਸਿੱਖ ਧਰਮ ਨੂੰ ਜਿਹੜੀ ਨਵਾਂ ਸਰੂਪ ਦਿੱਤਾ ਸੀ। ਸਿੱਖ ਧਰਮ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਦਾ ਰੂਪ ਇਸ ਥਾਂ ਤੇ ਦਿੱਤਾ ਸੀ। ਇਸ ਥਾਂ ਦੇ ਹੁਣ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ। ਇਹ ਥਾਂ ਬਹੁਤ ਹੀ ਰਮਣੀਕ ਜਗ੍ਹਾ ਦੇ ਉੱਪਰ ਸਥਿਤ ਹੈ। ਆਲੇ ਦੁਆਲਿਓਂ ਜਿਹੜਾ ਇਸ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਸਰੂਪ ਹੈ, ਉਹ ਬਹੁਤ ਹੀ ਸੁੰਦਰ ਹੈ। ਤੁਸੀਂ ਹੁਣ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਸੁੰਦਰਤਾ ਦੇਖ ਸਕਦੇ ਹੋ। ਆਲੇ ਦੁਆਲਿਓਂ ਇਹ ਅਸਥਾਨ ਪਹਾੜੀਆਂ ਦੇ ਨਾਲ ਘਿਰਿਆ ਹੋਇਆ ਹੈ। ਇਸ ਅਸਥਾਨ ਦੇ ਉੱਤੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਵਿਸਾਖੀ ਵਾਲੇ ਦਿਨ ਸਿੱਖਾਂ ਦਾ ਵੱਡਾ ਇਕੱਠ ਸੱਦਿਆ ਅਤੇ ਪੰਜ ਸੀਸਾਂ ਦੀ ਮੰਗ ਕੀਤੀ ਅਜੇ ਅਤੇ ਪੰਜ ਸਿਰਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਵੱਢ ਕੇ, ਪੰਜ ਸਿੱਖਾਂ ਨੂੰ ਮਾਰ ਕੇ ਦੁਬਾਰਾ ਫਿਰ ਜਿਉਂਦੇ ਕਰਕੇ ਪੰਜ ਪਿਆਰਿਆਂ ਦੀ ਸਿਰਜਣਾ ਕੀਤੀ ਅਤੇ ਸਿੱਖ ਧਰਮ ਨੂੰ ਨਵਾਂ ਰੂਪ ਦਿੱਤਾ ਅਤੇ ਸਿੱਖਾਂ ਨੂੰ ਖੰਡੇ ਬਾਟੇ ਦੀ ਪੌਲ ਗੁਰੂ ਗੋਬਿੰਦ ਸਿੰਘ ਜੀ ਨੇ ਇਸੇ ਸਥਾਨ ਤੇ ਦਿੱਤੀ ਸੀ। ਇਸ ਅਸਥਾਨ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਅੰਦਰੋਂ ਦਰਬਾਰ ਸਾਹਿਬ ਦਾ ਦ੍ਰਿਸ਼। ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਅਤੇ ਇਸ ਕਮਰੇ ਦੇ ਵਿੱਚ ਜਿਹਦੇ ਤੁਸੀਂ ਦੇਖ ਸਕਦੇ ਹੋ, ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਸਤਰ ਪਏ ਹੋਏ ਹਨ।
ਇਹਨਾਂ ਸ਼ਸਤਰਾਂ ਦੇ ਦਰਸ਼ਨ ਖਾਸ ਮੌਕਿਆਂ ਤੇ, ਜਿਵੇਂ ਵਿਸਾਖੀ ਦਾ ਤਿਉਹਾਰ ਅਤੇ ਹੋਲੇ ਮਹੱਲੇ ਦਾ ਤਿਉਹਾਰ ਹੋ ਗਿਆ, ਉਹਨਾਂ ਤਿਉਹਾਰਾਂ ਦੇ ਉੱਤੇ ਹੀ ਇਹਨਾਂ ਜਿਹੜੇ ਸ਼ਸਤਰ ਨੇ ਉਹਨਾਂ ਦੇ ਦਰਸ਼ਨ ਕਰਾਏ ਜਾਂਦੇ ਹਨ। ਹੁਣ ਅਸੀਂ ਤੁਹਾਨੂੰ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ। ਇਹੀ ਕਿਲ੍ਹਾ ਸੀ ਜਿਹੜਾ ਇਹੀ ਗੁਰੂ ਗੋਬਿੰਦ ਸਿੰਘ ਜੀ ਨੇ ਮੇਨ ਛੱਡਿਆ ਸੀ। ਇਸ ਅਸਥਾਨ ਤੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਵੱਡੀਆਂ ਵੱਡੀਆਂ ਜੰਗਾਂ ਸੀ ਜਿਹੜੀਆਂ ਉਹ ਲੜੀਆਂ। ਹੁਣ ਤੁਸੀਂ ਦੇਖ
ਹੁਣ ਤੁਸੀਂ ਦੇਖ ਸਕਦੇ ਹੋ, ਆ ਸਾਹਮਣੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇਹ ਕਿਲ੍ਹੇ ਦੇ ਉੱਪਰ ਬਣਿਆ ਹੋਇਆ ਹੈ। ਇਸ ਕਿਲ੍ਹੇ ਦੇ ਵਿੱਚ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਜੰਗ ਲਈ ਲੜਨ ਵਾਸਤੇ ਪ੍ਰੇਰਿਤ ਕਰਿਆ ਸੀ। ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਇਸ ਕਿਲ੍ਹੇ ਦੇ ਅੰਦਰ ਵੱਖ-ਵੱਖ ਜਿਹੜੀਆਂ ਥਾਵਾਂ ਨੇ, ਉੱਥੇ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਜਿਹੜੀਆਂ ਪੁਰਾਣੇ ਕਿਲ੍ਹੇ ਦੀਆਂ ਕੰਧਾਂ ਨੇ, ਉਹ ਵੀ ਮੌਜੂਦ ਨੇ।
ਅੱਜ ਅਸੀਂ ਤੁਹਾਨੂੰ ਆਨੰਦਗੜ੍ਹ ਸਾਹਿਬ ਦਾ ਜਿਹੜਾ ਕਿਲ੍ਹਾ ਹੈ ਉਹਦੇ ਦਰਸ਼ਨ ਕਰਾਵਾਂਗੇ। ਇਹ ਕਿਲ੍ਹਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਛੇ ਪੋਹ ਨੂੰ ਯਾਨੀ ਕਿ ਵੀਹ ਤਰੀਕ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਛੱਡਿਆ ਸੀ ਅਤੇ ਵੱਖ-ਵੱਖ ਥਾਵਾਂ ਤੋਂ ਹੁੰਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਜਿਹੜਾ ਜੀਵਨ ਦਾ ਅਗਲਾ ਸਫ਼ਰ ਸੀ ਉਹ ਤੈਅ ਕੀਤਾ ਸੀ। ਇੱਕੀ ਤਰੀਕ ਨੂੰ, ਇੱਕੀ ਦਸੰਬਰ ਨੂੰ ਯਾਨੀ ਕਿ ਸੱਤ ਪੋਹ ਨੂੰ ਉਹ ਸ਼੍ਰੀ ਚਮਕੌਰ ਸਾਹਿਬ ਪਹੁੰਚੇ ਸੀ ਅਤੇ ਚਮਕੌਰ ਦੀ ਗੜ੍ਹੀ ਦੇ ਵਿੱਚ ਜੰਗ ਹੋਇਆ ਤੇ ਬਾਈ ਦਸੰਬਰ ਨੂੰ ਜਿਹੜੀ ਉੱਥੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਸੀ। ਅੱਜ ਅਸੀਂ ਤੁਹਾਨੂੰ ਜਿਹੜੀਆਂ ਵਿੱਚ ਕਿਲ੍ਹੇ ਦੇ ਦੀਵਾਰਾਂ ਨੇ ਉਹ ਵੀ ਦਿਖਾਵਾਂਗੇ ਤੇ ਮੈਂ ਵੀਰ ਨੂੰ ਕਹਿਣਾ ਇੱਧਰ ਨਾਲ ਦਿਖਾ ਦੇ। ਇਹ ਸਾਰਾ ਸੀ ਜਿਹੜਾ ਉਹ ਕਿਲ੍ਹਾ ਸੀ। ਸਾਹਮਣੇ ਜਿਹੜਾ ਗੁਰਦੁਆਰਾ ਸਾਹਿਬ ਹੈ ਤੁਸੀਂ ਬਣਿਆ ਹੋਇਆ ਉਹ ਵੀ ਦੇਖ ਸਕਦੇ ਹੋ ਤੇ ਇਸ ਕਿਲ੍ਹੇ ਨੂੰ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਛੱਡਿਆ ਸੀ। ਇਸ ਕਿਲ੍ਹੇ ਤੋਂ ਹੀ ਅੱਗੇ ਜਿਹੜੀ ਸਿੱਖ ਸ਼ਹਾਦਤਾਂ ਦੀ ਪਰੰਪਰਾ ਹੈ ਜਿਹੜੀ ਉਹ ਸ਼ੁਰੂ ਹੋਈ ਸੀ। ਹੁਣ ਅਸੀਂ ਤੁਹਾਨੂੰ ਕਿਲ੍ਹਾ ਆਨੰਦਗੜ੍ਹ ਸਾਹਿਬ ਦਿਖਾਵਾਂਗੇ।
ਆ ਤੁਸੀਂ ਦੇਖ ਸਕਦੇ ਹੋ, ਇਹ ਕਿਲ੍ਹਾ ਆਨੰਦਗੜ੍ਹ ਸਾਹਿਬ ਹੈ। ਇਹ ਉਹੀ ਕਿਲ੍ਹਾ ਹੈ ਜਿਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੱਖਾਂ ਨਾਲ ਬਿਰਾਜਿਆ ਕਰਦੇ ਸਨ ਅਤੇ ਮੁਗਲਾਂ ਨੂੰ ਜਿਹੜਾ ਨੀਤੀਆਂ ਬਣਾ ਕੇ ਜੰਗ ਦੇ ਵਿੱਚ ਹਰਾਇਆ ਕਰਦੇ ਸਨ। ਹੁਣ ਤੁਸੀਂ ਦੇਖ ਸਕਦੇ ਹੋ ਕਿਲ੍ਹੇ ਦਾ ਅੰਦਰਲਾ ਰੂਪ। ਕਿਲ੍ਹੇ ਨੂੰ ਅੰਦਰੋਂ ਚਿੱਟਾ ਰੰਗ ਕੀਤਾ ਹੋਇਆ ਹੈ ਅਤੇ ਕਿਲ੍ਹਾ ਇਹ ਜਿਹੜਾ ਉਹ ਬਹੁਤ ਹੀ ਸੁੰਦਰ ਹੈ। ਕਿਲ੍ਹੇ ਨੂੰ ਨਵਾਂ ਰੂਪ ਹੈ ਜਿਹੜਾ ਉਹ ਕਾਰ ਸੇਵਾ ਵਾਲੇ ਬਾਬਿਆਂ ਨੇ ਦਿੱਤਾ ਸੀ, ਕਿਉਂਕਿ ਇਹ ਕਿਲ੍ਹਾ ਜਿਹੜਾ ਇਹ ਢਾਹ ਦਿੱਤਾ ਗਿਆ ਸੀ ਅਤੇ ਨਵੇਂ ਰੂਪ ਦੇ ਵਿੱਚ ਇਸ ਨੂੰ ਕਾਰ ਸੇਵਾ ਵਾਲੇ ਬਾਬਿਆਂ ਨੇ ਬਣਾਇਆ ਹੈ। ਹੁਣ ਤੁਸੀਂ ਸਾਹਮਣੇ ਦਰਬਾਰ ਸਾਹਿਬ ਦੇਖ ਸਕਦੇ ਹੋ। ਇਸ ਦੇ ਵਿੱਚ ਹੁਣ ਅਸੀਂ ਤੁਹਾਨੂੰ ਜਿਹੜੀਆਂ ਪੁਰਾਣੀਆਂ ਕਿਲ੍ਹੇ ਦੀਆਂ ਕੰਧਾਂ ਨੇ ਉਹ ਵੀ ਦਿਖਾਉਣ ਜਾ ਰਹੇ ਹਾਂ। ਤੁਸੀਂ ਪੁਰਾਣੀਆਂ ਕੰਧਾਂ ਨੇ ਜਿਹੜੀਆਂ ਸਾਹਮਣੇ ਦੇਖ ਸਕਦੇ ਹੋ। ਇਹ ਪੁਰਾਣੀਆਂ ਕੰਧਾਂ ਜਿਹੜੀਆਂ ਤੁਸੀਂ ਦੇਖੀਆਂ, ਇਹ ਗੁਰੂ ਸਾਹਿਬਾਨ ਦੇ ਨਾਲ ਪੁਰਾਣੇ ਕਿਲ੍ਹੇ ਨਾਲ ਜੁੜੀਆਂ ਹੋਈਆਂ ਹਨ। ਹੁਣ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਸਾਰਾ ਜੋ ਅੰਦਰਲਾ ਕਿਲ੍ਹਾ ਹੈ। ਇਸ ਦੇ ਵਿੱਚ ਹੀ ਗੁਰੂ ਗੋਬਿੰਦ ਸਿੰਘ ਜੀ ਸਿੱਖਾਂ ਨਾਲ ਰਹਿੰਦੇ ਸੀ ਅਤੇ ਜਿਹੜੀਆਂ ਮੁਗਲਾਂ ਨਾਲ ਲੜਾਈਆਂ ਲੜਦੇ ਸੀ। ਹੁਣ ਇਹਦੇ ਸਾਹਮਣੇ ਬਿਲਕੁਲ ਇੱਕ ਅਸਥਾਨ ਹੈ, ਜਿਹੜਾ ਤੁਸੀਂ ਆਹ ਅਸਥਾਨ ਦੇਖ ਰਹੇ ਹੋ, ਇਹ ਗੁਰਦੁਆਰਾ ਜਿਹੜਾ ਇਹ ਅਸਥਾਨ ਹੈ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਮਾਤਾ ਸਾਹਿਬ ਕੌਰ ਜੀ ਦਾ ਤਪ ਸਥਾਨ ਹੈ। ਇਸ ਸਥਾਨ ਤੇ ਹੀ ਮਾਤਾ ਸਾਹਿਬ ਕੌਰ ਜੀ ਤਪ ਕਰਿਆ ਕਰਦੇ ਸਨ ਅਤੇ ਇਹਦੇ ਨਾਲ ਦੀ ਨਾਲ ਆਹ ਸਾਹਮਣੇ ਤੁਸੀਂ ਗੁਰਦੁਆਰਾ ਸਾਹਿਬ ਹੈ ਜਿਹੜਾ ਉਹ ਬਣਿਆ ਦੇਖ ਸਕਦੇ ਹੋ। ਇਹ ਕਿਲ੍ਹਾ ਬਹੁਤ ਹੀ ਉੱਚੀ ਥਾਂ ਦੇ ਉੱਤੇ ਸਥਿਤ ਹੈ। ਇਸ ਉੱਚੀ ਥਾਂ ਤੋਂ ਹੀ ਗੁਰੂ ਗੋਬਿੰਦ ਸਿੰਘ ਜੀ ਤੀਰ ਛੱਡ ਕੇ ਮੁਗਲਾਂ ਨੂੰ ਮਾਰਿਆ ਕਰਦੇ ਸੀ। ਆ ਤੁਸੀਂ ਸਾਹਮਣੇ ਮਾਤਾ ਸਾਹਿਬ ਕੌਰ ਜੀ ਦਾ ਤਪ ਸਥਾਨ ਦੇਖ ਸਕਦੇ ਹੋ। ਇਸ ਤਪ ਅਸਥਾਨ ਤੇ ਹੀ ਮਾਤਾ ਸਾਹਿਬ ਕੌਰ ਜੀ ਭਗਤੀ ਕਰਿਆ ਕਰਦੇ ਸਨ। ਹੁਣ ਅਸੀਂ ਤੁਹਾਨੂੰ ਜਿਹੜਾ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਹੈ ਉਹਦੇ ਦਰਸ਼ਨ ਕਰਾਉਣ ਜਾ ਰਹੇ ਹਾਂ। ਇਹ ਜਿਹੜਾ ਗੁਰਦੁਆਰਾ ਸਾਹਿਬ ਹੈ ਇਹ ਸਰਸਾ ਨਦੀ ਦੇ ਕੰਢੇ ਉੱਤੇ ਬਣਿਆ ਹੋਇਆ ਹੈ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਹੀ ਸ਼ਸਤਰ ਪਏ ਹੋਏ ਹਨ ਜਿਹੜੇ ਕਿ ਗੁਰੂ ਸਾਹਿਬਾਨ ਨਾਲ ਜੁੜੇ ਹੋਏ ਹਨ। ਇਹ ਜਿਹੜਾ ਗੁਰਦੁਆਰਾ ਸਾਹਿਬ ਹੈ ਇੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਹੈ ਜਿਹੜਾ ਉਹ ਵਿਛੜਿਆ ਸੀ। ਇਸ ਸਥਾਨ ਤੇ ਹੀ ਵੱਡੇ ਸਾਹਿਬਜ਼ਾਦੇ ਜਿਹੜੇ ਸੀ ਉਹ ਚਮਕੌਰ ਵੱਲ ਤੁਰ ਗਏ ਸੀ ਅਤੇ ਜਿਹੜੇ ਛੋਟੇ ਸਾਹਿਬਜ਼ਾਦੇ ਸੀ ਉਹ ਸਰਹੰਦ ਵੱਲ ਆਏ ਸੀ। ਹੁਣ ਆਹ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਹੈ ਬਹੁਤ ਉੱਚੀ ਥਾਂ ਦੇ ਉੱਤੇ ਸਥਿਤ ਹੈ। ਇਹਦਾ ਹੀ ਫਾਇਦਾ ਸਿੱਖਾਂ ਨੂੰ ਹੋਇਆ ਸੀ ਅਤੇ ਮੁਗਲਾਂ ਨੂੰ ਜੰਗ ਦੇ ਵਿੱਚ ਗੁਰੂ ਸਾਹਿਬਾਨ ਨੇ ਇੱਥੋਂ ਹੀ ਹਰਾਇਆ ਸੀ। ਹੁਣ ਤੁਸੀਂ ਦੇਖ ਸਕਦੇ ਹੋ ਇਹਦੇ ਆਲੇ ਦੁਆਲੇ ਜਿਹੜੀਆਂ ਥਾਵਾਂ ਨੇ ਬਹੁਤ ਨੀਵੀਆਂ ਨੇ ਅਤੇ ਇਹ ਇੱਕ ਪਹਾੜੀ ਦੇ ਉੱਤੇ ਸਥਿਤ ਹੈ। ਇਹ ਗੁਰਦੁਆਰਾ ਸਾਹਿਬ ਬਹੁਤ ਹੀ ਉੱਚੀ ਥਾਂ ਦੇ ਉੱਤੇ ਸਥਿਤ ਹੈ। ਹੁਣ ਤੁਸੀਂ ਸਾਹਮਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ। ਗੁਰਦੁਆਰਾ ਸਾਹਿਬ ਹੈ ਜਿਹੜਾ ਉਹ ਬਹੁਤ ਹੀ ਸੋਹਣਾ ਦ੍ਰਿਸ਼ ਹੈ ਜਿਹੜਾ ਉਹ ਪੇਸ਼ ਕਰ ਰਿਹਾ ਹੈ। ਹੁਣ ਇਹਦੇ ਨਾਲ ਦੀ ਨਾਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜਾ ਦਰਬਾਰ ਸਾਹਿਬ ਗੁਰਦੁਆਰਾ ਸਾਹਿਬ ਦਾ ਬਹੁਤ ਸੋਹਣਾ ਹੈ। ਸਾਹਮਣੇ ਤੁਸੀਂ ਹੁਣ ਦੇਖ ਸਕਦੇ ਹੋ ਗੁਰਦੁਆਰਾ ਜਿਹੜਾ ਪਰਿਵਾਰ ਵਿਛੋੜਾ ਸਾਹਿਬ ਹੈ, ਇਸ ਦੇ ਵਿੱਚ ਜਿਹੜੇ ਸ਼ਸਤਰ ਨੇ ਉਹ ਵੀ ਪਏ ਹੋਏ ਹਨ। ਸਾਹਮਣੇ ਤੁਸੀਂ ਸਿੱਖਾਂ ਦੇ ਪੁਰਾਣੇ ਜਿਹੜੇ ਸ਼ਸਤਰ ਨੇ ਉਹ ਦੇਖ ਸਕਦੇ ਹੋ। ਇਹ ਪੁਰਾਤਨ ਸਿੱਖਾਂ ਦੇ ਸ਼ਸਤਰ ਨੇ। ਇਹ ਜਿਹੜੇ ਸ਼ਸਤਰ ਨੇ ਇਹ ਇੱਥੋਂ ਗੁਰਦੁਆਰਾ ਸਾਹਿਬ ਦੀ ਥਾਂ ਦੇ ਵਿੱਚੋਂ ਨਿਕਲੇ ਹਨ ਜਦੋਂ ਇਸ ਸਥਾਨ ਨੂੰ ਥੱਲਿਓਂ ਪੱਟਿਆ ਗਿਆ ਸੀ ਬਣਾਉਣ ਵਾਸਤੇ। ਇਹਦੇ ਨਾਲ ਦੀ ਨਾਲ ਇੱਥੇ ਇੱਕ ਲੁਕੀ ਹੋਈ ਥਾਂ ਵੀ ਹੈ ਜਿੱਥੇ ਸੰਗਤ ਵੱਲੋਂ ਕਿਹਾ ਜਾਂਦਾ ਹੈ ਕਿ ਸਾਹਿਬਜ਼ਾਦਿਆਂ ਦੇ ਚਰਨ ਲੱਗੇ ਹੋਏ ਹਨ। ਹੁਣ ਤੁਸੀਂ ਸਾਹਮਣੇ ਦੇਖ ਸਕਦੇ ਹੋ ਇਹ ਉਹੀ ਸਥਾਨ ਹੈ ਜਿੱਥੇ ਸੰਗਤ ਵੱਲੋਂ ਕਿਹਾ ਜਾਂਦਾ ਹੈ ਕਿ ਸਾਹਿਬਜ਼ਾਦਿਆਂ ਦੇ ਚਰਨ ਲੱਗੇ ਹੋਏ ਹਨ ਅਤੇ ਸੰਗਤ ਤੁਸੀਂ ਦੇਖ ਸਕਦੇ ਹੋ ਇਹਨਾਂ ਸਥਾਨਾਂ ਦੇ ਜਿਹੜੇ ਦਰਸ਼ਨ ਹੈ ਦਰਸ਼ਨ ਹੈ ਜਿਹੜੀ ਉਹ ਵੀ ਕਰ ਰਹੀ ਹੈ। ਹੁਣ ਇਹਦੇ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ, ਹੁਣ ਤੁਹਾਨੂੰ ਅਸੀਂ ਗੁਰਦੁਆਰਾ ਸ਼੍ਰੀ ਚਮਕੌਰ ਸਾਹਿਬ ਦੇ ਦਰਸ਼ਨ ਕਰਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਚਮਕੌਰ ਸਾਹਿਬ ਦੇ ਸਥਾਨ ਤੇ ਇਹ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਹੈ। ਇੱਥੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਅਤੇ ਉਹਨਾਂ ਦੇ ਨਾਲ ਸਿੰਘ ਸੀ ਜਿਹੜੇ ਉਹ ਸ਼ਹੀਦ ਹੋਏ ਸੀ। ਇਸ ਸਥਾਨ ਤੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਸਵਾ ਸਵਾ ਲੱਖ ਦੇ ਨਾਲ ਇੱਕ ਸਿੱਖ ਨੂੰ ਲੜਾਇਆ ਸੀ ਅਤੇ ਜਿਹੜੀਆਂ ਸਿੱਖਾਂ ਦੇ ਵਿੱਚ ਕੁਰਬਾਨੀ ਦੇਣ ਦੀ ਜਿਹੜੀ ਪਰੰਪਰਾ ਏ ਉਹ ਤੋਰੀ ਸੀ। ਹੁਣ ਤੁਸੀਂ ਦੇਖ ਸਕਦੇ ਹੋ ਜਿਹੜਾ ਗੁਰਦੁਆਰਾ ਸਾਹਿਬ ਦਾ ਦਰਬਾਰ ਹਾਲ ਹੈ ਅੰਦਰ ਮੇਨ ਉਹਦੇ ਦਰਸ਼ਨ ਕਰ ਸਕਦੇ ਹੋ। ਗੁਰਦੁਆਰਾ ਸਾਹਿਬ ਦੇ ਵਿੱਚ ਵੱਡੇ ਪੱਧਰ ਤੇ ਜਿਹੜੀ ਸੰਗਤ ਹੈ ਉਹ ਨਤਮਸਤਕ ਹੋਣ ਨੂੰ ਆਈ ਹੋਈ ਹੈ। ਵੱਡੇ ਪੱਧਰ ਤੇ ਜਿਹੜੀ ਸੰਗਤ ਹੈ ਉਹ ਮੱਥਾ ਟੇਕ ਰਹੀ ਹੈ ਅਤੇ ਆਪਣੀ ਸ਼ਰਧਾ ਜਿਹੜੀ ਉਹ ਗੁਰੂ ਸਾਹਿਬਾਨ ਨੂੰ ਭੇਟ ਹੈ ਜਿਹੜੀ ਉਹ ਕਰ ਰਹੀ ਹੈ। ਇਹਦੇ ਨਾਲ ਦੀ ਨਾਲ ਹੁਣ ਅਸੀਂ ਤੁਹਾਨੂੰ ਅੱਗੇ ਜਿਹੜਾ ਗੁਰਦੁਆਰਾ ਕੱਚੀ ਗੜੀ ਸਾਹਿਬ ਹੈ ਜਿਹੜਾ ਉਹ ਵੀ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਮੀਨਾਕਾਰੀ ਹੈ ਜਿਹੜੀ ਉਹ ਦਰਬਾਰ ਸਾਹਿਬ ਦੇ ਵਿੱਚ ਜਿਹੜੀ ਹੈ ਉਹ ਕੀਤੀ ਹੋਈ ਹੈ। ਸੰਗਤ ਵੱਡੇ ਪੱਧਰ ਤੇ ਜਿਹੜੀ ਨਤਮਸਤਕ ਹੋਣ ਵਾਸਤੇ ਇੱਥੇ ਆ ਰਹੀ ਹੈ, ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਇਹਦੇ ਨਾਲ ਦੀ ਨਾਲ ਜਿਹੜਾ ਹੁਣ ਤੁਹਾਨੂੰ ਅਸੀਂ ਗੁਰਦੁਆਰਾ ਸਾਹਿਬ ਦਿਖਾਉਣ ਜਾ ਰਹੇ ਹਾਂ, ਉਹ ਗੁਰਦੁਆਰਾ ਸ਼੍ਰੀ ਕੱਚੀ ਗੜੀ ਸਾਹਿਬ ਹੈ। ਇਹ ਜੋ ਜਿਹੜਾ ਰਸਤਾ ਹੈ, ਗੇਟ ਦੇਖ ਸਕਦੇ ਹੋ ਤੁਸੀਂ, ਇਹ ਹੀ ਪੌੜੀਆਂ ਚੜ੍ਹ ਕੇ ਉੱਤੇ ਜਾਂਦਾ ਹੈ। ਜਿਹੜਾ ਸਾਹਮਣੇ ਤੁਸੀਂ ਪੌੜੀਆਂ ਦੇਖ ਸਕਦੇ ਹੋ, ਇਹ ਜਿਹੜੀਆਂ ਪੌੜੀਆਂ ਤੁਸੀਂ ਦੇਖ ਰਹੇ ਹੋ ਸਾਹਮਣੇ, ਇਹੀ ਜਿਹੜੀਆਂ ਗੁਰਦੁਆਰਾ ਕੱਚੀ ਗੜੀ ਸਾਹਿਬ ਨੂੰ ਜਾਂਦੀਆਂ ਨੇ। ਇਸ ਸਥਾਨ ਤੋਂ ਹੀ ਸਾਹਿਬਜ਼ਾਦਿਆਂ ਨੇ ਥੱਲੇ ਵੱਲ ਆ ਕੇ ਸ਼ਹੀਦੀਆਂ ਨੇ ਜਿਹੜੀਆਂ ਉਹ ਪਾਈਆਂ ਸੀ। ਹੁਣ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਜਿਹੜਾ ਸਾਹਮਣੇ ਗੁਰਦੁਆਰਾ ਸਾਹਿਬ ਹੈ, ਇਹਦੇ ਸਾਹਮਣੇ ਨਾਲ ਦੀ ਨਾਲ ਹੀ ਗੁਰਦੁਆਰਾ ਕੱਚੀ ਗੜੀ ਸਾਹਿਬ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਮੁਗਲਾਂ ਨਾਲ ਲੜਾਉਣ ਵਾਸਤੇ ਤਿਆਰ ਕੀਤਾ ਸੀ। ਆਹ ਸਾਹਮਣੇ ਤੁਸੀਂ ਗੁਰਦੁਆਰਾ ਸ਼੍ਰੀ ਕੱਚੀ ਗੜੀ ਸਾਹਿਬ ਦੇ ਜਿਹੜੇ ਦਰਸ਼ਨ ਨੇ ਉਹ ਕਰ ਸਕਦੇ ਹੋ। ਇਸ ਅਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਜਿਹੜਾ ਡੇਰਾ ਏ ਉਹ ਲਾਇਆ ਸੀ ਅਤੇ ਇਸ ਅਸਥਾਨ ਤੇ ਹੀ ਗੁਰੂ ਗੋਬਿੰਦ ਸਿੰਘ ਜੀ ਮਮਟੀ ਤੇ ਬਹਿ ਕੇ ਜਿਹੜੇ ਸਿੱਖ ਨੇ ਉਹਨਾਂ ਨੂੰ ਮੁਗਲਾਂ ਨਾਲ ਲੜਦਿਆਂ ਨੂੰ ਦੇਖਦੇ ਸੀ ਅਤੇ ਤੀਰ ਮਾਰ ਕੇ ਮੁਗਲਾਂ ਨੂੰ ਮਾਰਦੇ ਸੀ। ਇਸ ਸਥਾਨ ਤੋਂ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਵੱਡੇ ਸਾਹਿਬਜ਼ਾਦਿਆਂ ਨੂੰ ਸ਼ਹੀਦੀਆਂ ਦੇਣ ਵਾਸਤੇ ਤੋਰਿਆ ਸੀ ਅਤੇ ਮੁਗਲਾਂ ਨਾਲ ਲੜਾਇਆ ਸੀ। ਇਹ ਅਸਥਾਨ ਇਤਿਹਾਸ ਦੇ ਵਿੱਚ ਬਹੁਤ ਵੱਡੀ ਮਹਾਨਤਾ ਰੱਖਦਾ ਹੈ। ਇਸ ਅਸਥਾਨ ਦੇ ਬਾਰੇ ਅੱਲਾ ਯਾਰ ਖਾਂ ਜੋਗੀ ਨੇ ਕਿਹਾ ਹੈ ਕਿ ਹਿੰਦ ਮੇ ਏਕ ਹੀ ਤੀਰਥ ਹੈ ਯਾਤਰਾ ਕੇ ਲੀਏ, ਜਹਾਂ ਬਾਪ ਨੇ ਬੇਟੇ ਕਟਵਾਏ ਖੁਦਾ ਕੇ ਲੀਏ। ਇਹ ਬਹੁਤ ਇਤਿਹਾਸਕ ਸਥਾਨ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਇਸ ਅਸਥਾਨ ਦੇ ਤੁਹਾਨੂੰ ਦਰਬਾਰ ਸਾਹਿਬ ਦੇ ਅਸੀਂ ਦਰਸ਼ਨ ਕਰਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਦਰਬਾਰ ਸਾਹਿਬ ਹੈ ਜਿਹੜਾ ਇਸ ਅਸਥਾਨ ਦਾ ਬਹੁਤ ਰਮਣੀਕ ਥਾਂ ਤੇ ਬਣਿਆ ਹੋਇਆ ਹੈ। ਇਹਦੇ ਨਾਲ ਗੁਰਦੁਆਰਾ ਜਿਹੜਾ ਸਾਹਿਬ ਸਥਿਤ ਹੈ, ਉੱਥੇ ਇੱਕ ਪੁਰਾਣੀ ਖੂਹੀ ਵੀ ਹੈ। ਇਸ ਖੂਹੀ ਦੇ ਵਿੱਚੋਂ ਸਿੰਘਾਂ ਨੇ ਜਲ ਆ ਜਿਹੜਾ ਉਹ ਛਕ ਛਕਿਆ ਸੀ। ਹੁਣ ਅਸੀਂ ਤੁਹਾਨੂੰ ਜਿਹੜੇ ਪੁਰਾਣੇ ਸ਼ਸਤਰ ਨੇ ਸਿੱਖਾਂ ਦੇ ਇੱਥੋਂ ਨਿਕਲੇ ਹੋਏ, ਅਸੀਂ ਤੁਹਾਨੂੰ ਉਹ ਦਿਖਾਉਣ ਜਾ ਰਹੇ ਹਾਂ। ਹੁਣ ਤੁਸੀਂ ਦੇਖ ਸਕਦੇ ਹੋ, ਇਹਦੇ ਨਾਲ ਦੀ ਨਾਲ ਅਸੀਂ ਤੁਹਾਨੂੰ ਹੁਣ ਜਿਹੜਾ ਗੁਰਦੁਆਰਾ ਸਹੇੜੀ ਸਾਹਿਬ ਹੈ ਉਹਦੇ ਦਰਸ਼ਨ ਕਰਾ ਰਹੇ ਹਾਂ। ਇਸ ਅਸਥਾਨ ਤੇ ਹੀ ਜਿਹੜਾ ਗੰਗੂ ਬ੍ਰਾਹਮਣ ਸੀ ਉਹਦਾ ਘਰ ਸੀ। ਇਸ ਸਥਾਨ ਤੇ ਹੀ ਜਿਹੜਾ ਗੰਗੂ ਬ੍ਰਾਹਮਣ ਹੈ ਉਹ ਰਿਹਾ ਕਰਦਾ ਸੀ ਅਤੇ ਇਸ ਸਥਾਨ ਤੇ ਹੀ ਜਿਹੜੇ ਗੰਗੂ ਬ੍ਰਾਹਮਣ ਨੇ ਛੋਟੇ ਸਾਹਿਬਜ਼ਾਦੇ ਸੀ ਉਹ ਮੁਗਲਾਂ ਨੂੰ ਫੜਾਏ ਸੀ ਲਾਲਚ ਦੇ ਵਿੱਚ ਆ ਕੇ ਤੇ ਨਮਕ ਹਰਾਮੀ ਕੀਤੀ ਸੀ। ਸਾਹਮਣੇ ਦੇਖ ਸਕਦੇ ਹੋ ਕਿ ਜਿਹੜਾ ਦੀਵਾਨ ਹੈ ਉਹ ਚੱਲ ਰਿਹਾ ਹੈ ਅਤੇ ਸੰਗਤ ਹੈ ਜਿਹੜੀ ਵੱਡੀ ਗਿਣਤੀ ਦੇ ਵਿੱਚ ਇੱਥੇ ਆਪਣੀਆਂ ਹਾਜ਼ਰੀਆਂ ਜਿਹੜੀਆਂ ਉਹ ਲਵਾ ਰਹੀ ਹੈ। ਸੰਗਤ ਜਿਹੜਾ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ ਉਸ ਦੇ ਸੰਬੰਧ ਦੇ ਵਿੱਚ ਇੱਥੇ ਆਪਣੀਆਂ ਹਾਜ਼ਰੀਆਂ ਲਵਾ ਰਹੀ ਹੈ। ਹੁਣ ਤੁਸੀਂ ਦੇਖ ਸਕਦੇ ਹੋ ਵੱਡੇ ਪੱਧਰ ਤੇ ਜਿਹੜੀ ਸੰਗਤ ਹੈ ਉਹ ਇੱਥੇ ਆਈ ਹੋਈ ਹੈ। ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਸਾਡੇ YouTube channel Manjot Singh Goraya ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦੱਬ ਲਿਓ ਤੇ Facebook page Sardar Manjot Singh Goraya ਨੂੰ ਵੀ ਲਾਈਕ ਕਰ ਲਿਓ, ਉਸ ਉੱਪਰ ਵੀ ਬਹੁਤ ਵੀਡੀਓਜ਼ ਆਉਂਦੀਆਂ ਰਹਿੰਦੀਆਂ ਨੇ। ਹੁਣ ਤੁਸੀਂ ਦੇਖ ਸਕਦੇ ਹੋ ਕਿ ਵੱਡੇ ਪੱਧਰ ਤੇ ਜਿਹੜੀ ਸੰਗਤ ਹੈ ਇੱਥੇ ਨਤਮਸਤਕ ਹੋਣ ਆਈ ਹੋਈ ਹੈ। ਹੁਣ ਅਸੀਂ ਤੁਹਾਨੂੰ ਜਿਹੜਾ ਪੁਰਾਣਾ ਘਰ ਹੈ ਉਹਦਾ ਗੰਗੂ ਦਾ, ਉਹ ਵੀ ਦਿਖਾਵਾਂਗੇ।
ਸ਼ੰਕੇ ਹੁੰਦੇ ਹੀ ਉਦੋਂ ਹੈ ਜਦੋਂ ਪਹਿਲਾਂ ਆਪਣੇ ਮਨ ਵਿੱਚ ਉਦਾਂ ਦੇ ਵਿਚਾਰ ਹੁੰਦੇ ਕਰਨਾ ਕੀ ਸੀ।
ਹੁਣ ਤੁਸੀਂ ਦੇਖ ਸਕਦੇ ਹੋ, ਜਿਹੜਾ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਜਿਹੜਾ ਪੁਰਾਣਾ ਘਰ ਹੈ ਗੰਗੂ ਦਾ ਤੁਹਾਨੂੰ ਦਿਖ ਰਿਹਾ ਹੈ। ਇਸ ਅਸਥਾਨ ਤੇ ਹੀ ਜਿਹੜੇ ਗੰਗੂ ਬ੍ਰਾਹਮਣ ਨੇ ਨਮਕ ਹਰਾਮੀ ਕਰਕੇ, ਗੱਦਾਰੀ ਕਰਕੇ ਛੋਟੇ ਸਾਹਿਬਜ਼ਾਦਿਆਂ ਨੂੰ ਮੁਗਲਾਂ ਨੂੰ ਫੜਾਇਆ ਸੀ। ਇਹ ਸਾਡਾ ਇਤਿਹਾਸ ਹੈ। ਇਸ ਥਾਂ ਤੋਂ ਹੀ ਸਾਹਿਬਜ਼ਾਦਿਆਂ ਨੇ ਅੱਗੇ ਜਾ ਕੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਕੁਰਬਾਨੀ ਕੀਤੀ ਸੀ। ਸੋ ਇਹ ਸਾਡਾ ਮਹਾਨ ਇਤਿਹਾਸ ਹੈ। ਸਾਨੂੰ ਇਸ ਇਤਿਹਾਸ ਨਾਲ ਜੁੜੇ ਰਹਿਣਾ ਚਾਹੀਦਾ ਹੈ ਅਤੇ ਆਪਣੇ ਵਿਰਸੇ ਨੂੰ ਨਹੀਂ ਭੁੱਲਣਾ ਚਾਹੀਦਾ। ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ।